ਇਹ ਨਾ ਮੈਂ ਤੋਰੀਆਂ ਦੇ ਵਿੱਚੋਂ ਬੀ ਕੱਢੀ ਜਾਂਦੀ ਸੀ ਤੇ ਇੱਕ ਤੋਰੀ ਦੇ ਵਿੱਚੋਂ ਨਾ ਇੰਨੇ ਬੀ ਨਿਕਲੇ, ਕਮਾਲ ਦੀ ਗੱਲ ਆ। ਤੇ ਇਹਦੇ ਤਿੰਨ ਰਖਣੇ ਜਿਹੇ ਆ ਤੋਰੀਆਂ ਤੋਰੀ ਦੇ, ਤੇ ਤਿੰਨਾਂ ਰਖਣਿਆਂ ਵਿੱਚੋਂ ਦੇਖੋ ਬੀ ਆ। ਤੇ ਹੁਣ ਦੇਖੋ ਇਹ ਮੈਂ ਸੋਚਿਆ, ਮੈਂ ਕੀ ਨਾ ਮੈਂ ਕਿਹਾ ਸੋਨੂੰ ਦਿਖਾਈਏ, ਮੈਂ ਕਿਹਾ ਇਹ ਵੀ ਦੇਖੋ ਵੀ ਕਿੰਨੇ ਬੀ ਨਿਕਲਦੇ ਹੈਗੇ। ਵਿੱਚ ਵਿੱਚ ਕਹਿ ਦਿੰਦੇ ਆ ਨਾ ਭੈਣ ਭਾਈ, ਕਹਿ ਦਿੰਦੇ ਆ ਵੀ ਹਾਂ ਵੀ ਇੱਕ ਤੋਰੀ ਵਿੱਚੋਂ ਕਿਹੜੇ ਬੀ ਨਿਕਲਦੇ ਆ, ਇਹ ਤੁਹਾਡੇ ਸਾਹਮਣੇ ਪ੍ਰੂਫ ਆ। ਤੇ ਮੈਂ ਜਮਾਂ ਸੁਮਨ ਤੁਹਾਡੇ ਸਾਹਮਣੇ ਦਿਖਾਉ। ਮੈਂ ਆਖਿਆ, ਮੈਂ ਸੋਚਿਆ ਨਾ ਚਲੋ ਨਾਲੇ ਆਪਾਂ ਵੀਡੀਓ ਬਣਾਉਂਦੇ ਹਾਂ, ਨਾਲੇ ਪਤਾ ਲੱਗ ਜੂ ਵੀ ਇੰਨੇ ਬੀ ਨਿਕਲਦੇ ਹੈਗੇ। ਹੁਣ ਦੇਖੋ ਜਨਵਰੀ ਜਿਹੜੀ ਖਤਮ ਹੋਣ ਵਾਲੀ ਆ ਤੇ ਫਰਵਰੀ ਦਾ ਮਹੀਨਾ ਸਟਾਰਟ ਹੋ ਜਾਊਗਾ, ਤੇ ਹੁਣ ਆਪਾਂ ਨਾ ਇਹ ਬੀ ਲਾਵਾਂਗੇ। ਇਹ ਪੌਦ ਦੇ ਤੌਰ ਤੇ ਕੇਰਾ ਆਪਾਂ ਲਾ ਦਾਂਗੇ ਤੇ ਬੱਲਾਂ ਹਰੀਆਂ ਹੋ ਜਾਣਗੀਆਂ, ਫਿਰ ਉਹ ਬੱਲਾਂ ਨੂੰ ਨਾ ਖੋਦ ਕੇ ਫਿਰ ਆਪਾਂ ਸਮਝ ਲਓ ਬਾੜੀ ਦੇ ਵਿੱਚ ਲਾ ਦਾਂਗੇ। ਤੇ ਜੇ ਆਪਾਂ ਸਿੱਧੇ ਹੀ ਉੱਥੇ ਆਪਾਂ ਬੀ ਲਾਉਣੇ ਆ ਤਾਂ ਉੱਥੇ ਹੈਗੇ ਕੀੜੇ ਵਾਲੇ, ਜਦੋਂ ਬੀ ਲਾ ਦਿੰਦੇ ਆ ਨਾ ਕੀੜੇ ਚੁੱਕ ਕੇ ਲੈ ਜਾਂਦੇ ਆ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਵੀ ਜੇ ਤਾਂ ਹੁਣ ਬੀਆਂ ਤੇ ਜਿਵੇਂ ਮਿਰਚਾਂ ਲਾ ਕੇ ਉੱਤੇ ਕੋਟ ਕਰਕੇ ਮਿਰਚਾਂ ਦਾ ਫੇਰ ਆਪਾਂ ਲਾਉਣੇ, ਫੇਰ ਤਾਂ ਬੀ ਰਹਿ ਜਾਂਦਾ ਹੈਗਾ। ਪਰ ਜੇ ਆਪਾਂ ਸਿੱਧੀ ਲਾ ਦਿੰਦੇ ਆ ਤਾਂ ਉਹ ਚੱਕ ਕੇ ਲੈ ਜਾਂਦੇ ਹੈਗੇ, ਛੱਡਦੇ ਨਹੀਂ ਹੈਗੇ। ਤੇ ਫਿਰ ਇਸ ਕਰਕੇ ਵੀ ਤੁਹਾਨੂੰ ਨਾਲ ਦਿਖਾਈਏ ਵੀ ਦੇਖੋ ਕਿੰਨੇ ਬੀ ਨਿਕਲਦੇ ਆ, ਕਮਾਲ ਦੀ ਗੱਲ ਆ, ਤੁਹਾਨੂੰ ਯਕੀਨ ਨਹੀਂ ਆਉਣਾ। ਦੇਖੋ ਮੈਂ ਬੀ ਲੈ ਕੇ ਆਈ ਸੀ ਪਿਛਲੀ ਵਾਰ, ਬੀ ਲੈ ਕੇ ਆਈ ਹਾਂ ਮੈਂ, ਤੇ ਕਹਿੰਦੇ ਆ ਕਿ ਵੀ ਪੂਰੀ ਤਸੱਲੀ ਨਾਲ ਯਾਨੀ ਕਿ ਬੀ ਦਿੱਤੇ ਵੀ ਪੂਰੀ ਵਧੀਆ ਬੀ ਆ ਗਈ ਕਹਿੰਦੇ ਇਹ। ਤੇ ਬੀ ਤੁਹਾਨੂੰ ਮੈਂ ਦੱਸਾਂ ਕਿੰਨੇ ਦਿੱਤੇ, ਦਸ ਰੁਪਈਆਂ ਦੇ ਸਿਰਫ ਚਾਰ ਬੀ ਸੀ ਜਿਹੜੇ ਆਪਾਂ ਲੈ ਕੇ ਆਏ, ਤੇ ਪੂਰੇ ਗਾਰੰਟੀ ਨਾਲ ਦਿੱਤੇ। ਕਹਿੰਦੇ ਭਾਈ ਇਹ ਹੋਣਗੇ ਬੀ, ਵੀ ਐਦਾਂ ਤਾਂ ਕੋਈ ਹੈ ਹੀ ਨਹੀਂ ਵੀ ਇਹਦਾ ਬੀ ਮਰ ਜੂ। ਜਦੋਂ ਬੀ ਲਿਆ ਕੇ ਦੱਬ ਤੇ ਪੰਜ ਛੇ ਦਿਨ ਲੰਘ ਗਏ, ਦਸ ਦਿਨ ਲੰਘ ਗਏ, ਤੇ ਉਹੀ ਗੱਲ, ਉਹਨਾਂ 'ਚ ਤਾਂ ਇੱਕ ਬੀ ਵੀ ਨਾ ਹੋਇਆ। ਤੇ ਜਦੋਂ ਬੀ ਨਾ ਹੋਇਆ ਹਰਾ, ਤੇ ਫਿਰ ਭਾਈ ਦੁਬਾਰੇ ਗਏ ਉਹਨਾਂ ਕੋਲੇ ਹੋਰ ਬੀ ਲੈਣ, ਤੇ ਨਾਲੇ ਉਹਨਾਂ ਨੂੰ ਕਿਹਾ ਵੀ ਭਾਈ ਬੀ ਤਾਂ ਹੋਈ ਨਹੀਂ, ਵੀ ਤੁਸੀਂ ਤਾਂ ਇੰਨੀ ਤਸੱਲੀ ਦਿੰਦੇ ਸੀਗੇ ਬੀਆਂ ਦੀ। ਤੇ ਫੇਰ ਬੋਲਦੇ ਆ, ਪਤਾ ਕੀ ਕਹਿੰਦੇ ਆ, ਲੈ ਭਾਈ ਤੁਹਾਡੇ ਬੀ ਲਾਉਣ 'ਚ ਹੀ ਖਰਾਬੀ ਹੋ ਗਈ, ਸੋਥੋਂ ਜ਼ਮੀਨ ਨਹੀਂ ਚੱਜ ਨਾਲ ਤਿਆਰ ਹੋਈ ਹੋਣੀ, ਤੁਸੀਂ ਰੇਹ ਨਹੀਂ ਪਾਈ ਹੋਣੀ, ਤੁਸੀਂ ਐ ਨਹੀਂ ਕਰਿਆ ਹੋਣਾ, ਬਾਹ ਨਹੀਂ ਕਰਿਆ ਹੋਣਾ। ਭਾਈ ਉਹ ਤਾਂ ਇੱਕ ਦੀਆਂ ਸੌ ਗੱਲਾਂ ਸੁਣਾਉਣ। ਤੇ ਫਿਰ ਸੋਚਿਆ ਵੀ ਛੱਡ ਪਰੇ ਮਣਾ, ਚੱਲ ਜੇ ਨਹੀਂ ਹੋਏ ਐਤਕੀਂ ਦੇਖੀ ਜਾਊ। ਤਾਂ ਫਿਰ ਇਹ ਬੀ ਨਾ ਫਿਰ ਐਤਕੀਂ ਤਾਂ ਹੀ ਵੀ ਮੁੱਲ ਨਹੀਂ ਲਿਆਉਂਦੇ, ਤਾਂ ਹੀ ਐਤਕੀਂ ਪਕਾਤੀਆਂ, ਦੇਸਾਂ ਦੀਆਂ ਪਕਾਤੀਆਂ ਬੀ, ਨਾਲੇ ਤਾਂ ਚੱਲ ਸਾਰੇ ਗੁਆਂਢੀ ਆਂਢੀ ਲੈ ਜਾਣਗੇ, ਬੀ ਲਿਆਉਣ ਦੀ ਲੋੜ ਨਹੀਂ ਪੈਣੀ, ਤੇ ਨਾਲੇ ਆਪਦਾ ਡੰਗ ਲੈ ਜਾਂਦਾ ਘਰੇ। ਤੇ ਜਿਹੜੀ ਸਪੰਜ ਜੀ ਆ ਇਹ ਵਧੀਆ ਭਾਂਡੇ ਮਾਂਜਣ ਨੂੰ ਨਾ ਵਧੀਆ ਕੰਮ ਦੇਊਗੀ, ਜਿਵੇਂ ਆਪਾਂ ਸਟੀਲ ਬੁਰਸ਼ ਲਿਆਉਂਦੇ ਆ ਉਹਦੀ ਜ਼ਰੂਰਤ ਨਹੀਂ। ਤੇ ਇਹਦੇ ਨਾਲ ਵੀ ਇੱਕ ਤੋਰੀ ਦੇ ਤਿੰਨ ਪੀਸ ਬਣ ਜਾਣਗੇ ਯਾਨੀ ਕਿ, ਤੇ ਇਹ ਤਿੰਨ ਪੀਸ ਬਣਾ ਕੇ ਡੂਢ ਮਹੀਨਾ ਇਹ ਜਿਹੜੀ ਤੋਰੀ ਆ ਭਾਂਡੇ ਮਾਂਜਣ ਨੂੰ ਵਧੀਆ ਕੰਮ ਦੇਊ ਮੌਜ ਨਾਲ। ਲਓ ਜੀ ਹੁਣ ਜਿਹੜੇ ਬੀ ਆ ਜਿਹੜੇ ਆਪਾਂ ਸਾਰੇ ਤੁਹਾਡੇ ਸਾਹਮਣੇ ਕੱਢੀ ਜਾਂਦੇ, ਦੇਖੋ ਕਿੰਨੇ ਬੀ ਨਿਕਲੀ ਜਾਂਦੇ, ਕਮਾਲ ਦੀ ਗੱਲ ਆ ਵੀ ਇੰਨੇ ਬੀ ਇੱਕ ਤੋਰੀ ਚੋਂ। ਤੇ ਹਲੋ ਜੀ, ਬੀ ਵੀ ਹੋਏ ਪਏ ਹੈਗੇ। ਸੱਚੀ ਗੱਲ, ਆਪਣੇ ਤਾਂ ਦੇਖੀ ਜ਼ਿਮੀਂਦਾਰ ਵੀ ਛੱਡ ਦਿੰਦੇ ਆ ਹਨਾ, ਵੀ ਚਲ ਬੀ ਆ ਲੱਗੇ ਰਹਿੰਦੇ, ਤੇ ਕਮਾਈਆਂ ਕਰਨ ਵਾਲੇ ਦੇਖੋ ਮਾੜੀ ਮਾੜੀ ਚੀਜ਼ 'ਚ ਵੀ ਕਮਾਈਆਂ ਕਰਕੇ ਲੈ ਜਾਂਦੇ ਆ ਹਨਾ। ਜਿਵੇਂ ਹੁਣ ਬੀਆਂ ਤੇ ਦੇਖੋ ਕਿਧਰੇ ਇਹਦੇ ਰੰਗ ਜਿਹਾ ਚੜਾ ਦਿੰਦੇ ਆ, ਬੀਆਂ ਦਾ ਲਾਲ ਜਿਹੇ ਕਰ ਦਿੰਦੇ ਆ, ਹਰੇ ਜਿਹੇ ਕਰ ਦਿੰਦੇ ਆ, ਰੰਗ ਚੜਾ ਚੜਾ ਕੇ ਇਹ ਫਲਾਨੀ ਵੈਰਾਈਟੀ ਆ, ਧਮਕੀ ਵੈਰਾਈਟੀ ਆ, ਬਸ ਐਂ ਕਰ ਕਰਕੇ ਬਸ ਵੇਚੀ ਜਾਂਦੇ ਹੈਗੇ। ਤੇ ਲਓ ਜੀ, ਜਿਹੜੇ ਬੀ ਆਪਣੇ ਸਾਰੇ ਹੁਣ ਜਿਹੜੇ ਇਹਦੇ ਵਿੱਚੋਂ ਨਿਕਲ ਚੁੱਕੇ, ਹਜੇ ਹੋਰ ਵੀ ਹੈਗੇ ਆ, ਦੇਖੋ ਖੜਕੀ ਜਾਂਦੇ ਬੀ ਤਾਂ ਇਹ ਚੋਂ ਨਿਕਲਣੋਂ ਹੀ ਨਹੀਂ ਹਟਦੇ। ਕਮਾਲ ਦੀ ਗੱਲ ਆ ਵੀ ਇੰਨੇ ਵੀ ਇੱਕ ਤੋਰੀ ਦੇ ਵਿੱਚ। ਅੱਧੀ ਵਾਟੀ ਤਾਂ ਦੇਖੋ ਆਪਣੀ ਭਰ ਗਈ ਬੀਆਂ ਦੀ, ਹਜੇ ਇਹਦੇ ਵਿੱਚ ਹੋਰ ਵੀ ਖੜਕੀ ਜਾਂਦੇ ਆ। ਇਹਨੂੰ ਆਪਣਾ ਕਰਦ ਨਾਲ ਵਿਚਾਲੋਂ ਕੱਟ ਕੇ ਹੋਰ ਵੀ ਵੀ ਕੱਢ ਲਾਂਗੇ, ਵਾਧੂ ਪਏ ਆ ਦੇਖੋ ਇਹਦੇ ਵਿੱਚ। ਦੇਖੋ ਇੰਨੇ ਵੀ ਨਿਕਲ ਗਏ। ਇਹਦੇ ਨਾਲ ਤੁਸੀਂ ਕਿੰਨੀ ਮਰਜ਼ੀ ਵੇਲਾਂ ਤਿਆਰ ਕਰ ਸਕਦੇ ਹੋ ਘਰ ਦੀਆਂ। ਤੇ ਜਿਹੜਾ ਬੀ ਆ ਦੇਖੋ, ਬੀ ਦੇਖੋ ਕਿੰਨਾ ਵਧੀਆ, ਇਹ ਨਾ ਬੀ ਦੇ ਉੱਤੇ ਕਵਰ ਚੜਿਆ ਹੋਇਆ, ਜਿਵੇਂ ਲਿਫਾਫਾ ਨਹੀਂ ਚੜਿਆ ਹੁੰਦਾ ਬੀ ਦੇ ਉੱਪਰ, ਉਸ ਤਰੀਕੇ ਨਾਲ ਦੇਖੋ ਕਵਰ ਹੋਏ ਹੋਏ ਆ ਬੀ, ਯਾਨੀ ਕਿ ਇਹ ਵਧੀਆ ਬੀ ਆ ਸਿਰੇ ਦੀ। ਇਸੇ ਤਰ੍ਹਾਂ ਹੀ ਆਪਾਂ ਦੇਖੋ ਤੋਰੀਆਂ ਪਕਾ ਕੇ ਘਰ ਵਿੱਚ ਬੀ ਤਿਆਰ ਕਰ ਸਕਦੇ ਹਾਂ ਤੇ ਆਪਾਂ ਲਾ ਸਕਦੇ ਹਾਂ। ਹੁਣ ਵੀ ਦੇਖੋ ਇਹ ਜਨਵਰੀ ਦੇ ਮਹੀਨੇ 'ਚ ਬਹੁਤ ਵਧੀਆ ਤੋਰੀਆਂ ਹੋਣਗੀਆਂ, ਤੇ ਉਸ ਤੋਂ ਬਾਅਦ ਜਨਵਰੀ, ਫਰਵਰੀ, ਮਾਰਚ 'ਚ ਵੀ ਲੱਗਦੀਆਂ, ਮਈ ਤੱਕ ਇਹ ਲੱਗੀ ਜਾਂਦੀਆਂ ਨੇ। ਮਈ ਜੂਨ 'ਚ ਥੋੜ੍ਹੀ ਜਿਹੀ ਜ਼ਿਆਦਾ ਗਰਮੀ ਪੈਣ ਲੱਗ ਜਾਂਦੀ ਹੈ, ਫਿਰ ਉਹ ਮੱਚਣ ਲੱਗ ਜਾਂਦੀਆਂ ਨੇ ਵੇਲਾਂ। ਤੇ ਜੇ ਆਪਾਂ ਹੁਣ ਵੇਲਾਂ ਲਾਉਣੇ ਆ ਤੇ ਇਹ ਵੇਲਾਂ ਕਾਮਯਾਬ ਵਧੀਆ ਹੋਣੀਆਂ, ਉਦੋਂ ਤੱਕ ਵਧੀਆ ਬਣ ਜਾਣੀਆਂ ਜਦੋਂ ਤੱਕ ਗਰਮੀ ਪਊਗੀ, ਪੂਰੀਆਂ ਫੈਲਰ ਜਾਣੀਆਂ ਉਦੋਂ ਤੱਕ ਵੇਲਾਂ ਇਹ। ਤੇ ਇਸ ਕਰਕੇ ਵੀ ਹੁਣ ਇਹ ਵੇਲਾਂ ਲਾਉਣ ਦਾ ਫਾਇਦਾ ਗਾ, ਤੇ ਮੌਸਮ ਵੀ ਹੈਗਾ ਗਾ, ਤੇ ਥੋੜ੍ਹੀ ਜਿਹੀ ਠੰਡ ਜਿਹੀ ਆ, ਵਧੀਆ ਹੋ ਜਾਣੀ ਆ ਵੇਲਾਂ। ਇਹ ਆਪਣੀ ਅੱਜ ਦੀ ਵੀਡੀਓ ਵੀ ਕਿਸ ਤਰ੍ਹਾਂ ਆਪਾਂ ਨੇ ਬੀ ਤਿਆਰ ਕਰਨਾ, ਕਿਵੇਂ ਲਾਉਣਾ ਗਾ। ਇਹਨੂੰ ਆਪਾਂ ਹੁਣ ਭਿਉਂਵਾਂਗੇ, ਭਿਉਂ ਕੇ ਰੱਖ ਦਾਂਗੇ। ਤੇ ਇਹ ਆਪਾਂ ਸਮਝ ਲਓ ਇਹਨੂੰ ਬਾਹਲਾ ਨਹੀਂ, ਦੋ ਦਿਨ ਭਿਉਂ ਕੇ ਰੱਖਣਾ, ਤੀਜੇ ਦਿਨ ਇਹਨੂੰ ਲਾ ਦੇਣਾ ਗਾ। ਦੋ ਦਿਨ ਇਹਨੂੰ ਭਿਉਂ ਕੇ ਰੱਖਾਂਗੇ ਪਾਣੀ ਦੇ ਵਿੱਚ। ਤੇ ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ। ਤੇ ਹੁਣ ਆਪਾਂ ਤੁਹਾਨੂੰ ਨਾ ਬੀ ਵੀ ਦਿਖਾਉਣਾ, ਜਿਹੜਾ ਮੈਂ ਤੁਹਾਨੂੰ ਕਹਿੰਦੀ ਹਾਂ ਕਵਰ ਕਰਿਆ, ਉਹ ਮੈਂ ਤੁਹਾਨੂੰ ਬੀ ਇੱਕ ਮਿੰਟ ਦਿਖਾਉਣੇ ਆ। ਆਹ ਦੇਖੋ, ਇਹ ਜਿਹੜੇ ਉੱਪਰ ਆ ਦੇਖੋ ਲਿਫਾਫੇ ਜਿਹੇ ਦੀਂਹਦੇ ਆ ਨਾ, ਆਹ ਦੇਖੋ ਉੱਡੀ ਜਾਂਦੇ ਆ ਲਿਫਾਫੇ, ਇਹ ਬੀ ਨਾ ਕਵਰ ਹੋਇਆ ਹੋਇਆ। ਆਹ ਦੇਖੋ, ਇੱਕ ਮੈਂ ਤੁਹਾਨੂੰ ਚੱਕ ਕੇ ਦਿਖਾਉਣੀ ਆ, ਦੇਖੋ ਇਹ ਆਹ ਦੇ ਉੱਡ ਗਿਆ। ਇਹ ਜਿਹੜੇ ਕਵਰ ਹੋਏ ਹੋਏ ਉੱਪਰ ਦੇਖੋ, ਆ ਦੇਖੋ, ਸਾਰਿਆਂ ਦੇ ਉੱਪਰ ਹੀ ਚੜਿਆ ਹੋਇਆ ਕਵਰ ਜਿਹਾ ਇਸ ਤਰੀਕੇ ਨਾਲ। ਤੇ ਬੀ ਦੇਖੋ ਤੁਸੀਂ, ਕਿੱਡਾ ਵਧੀਆ ਸਿਉਣੇ ਵਰਗਾ ਬੀ ਆ, ਦੇਖੋ ਕਿੰਨਾ ਵਧੀਆ ਬੀ ਆ। ਇਸੇ ਤਰ੍ਹਾਂ ਇਹ ਬੀ ਨੂੰ ਆਪਾਂ ਤਿਆਰ ਕਰ ਸਕਦੇ ਹਾਂ। ਦੇਖੋ, ਤੁਹਾਡੇ ਸਾਹਮਣੇ ਅੱਧੀ ਬਾਟੀ ਨਿਕਲ ਗਈ ਤੇ ਹਜੇ ਆ ਦੇਖੋ ਹੋਰ ਵੀ ਖੜਕੀ ਜਾਂਦੇ ਆ। ਇਹਦੇ ਵਿੱਚ ਹੋਰ ਵੀ ਹੈਗੇ ਆ। ਠੀਕ ਹੈ ਜੀ, ਇਹ ਆਪਣੀ ਅੱਜ ਦੀ ਵੀਡੀਓ।